ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਲਾਕਾਰ, ਫਿਲਮੀ ਅਦਾਕਾਰ, ਪ੍ਰੋਡਿਊਸਰ ਅਤੇ ਜਿਹੜੇ ਖਿਡਾਰੀ ਹੁੰਦੇ ਨੇ, ਉਹ ਸਾਰਿਆਂ ਦੇਸ਼ਾਂ ਦੇ ਸਾਂਝੇ ਹੁੰਦੇ ਨੇ। ਉਹਨਾਂ ਵੱਲੋਂ ਹਰੇਕ ਦੇਸ਼ ਦਾ ਸਨਮਾਨ ਕੀਤਾ ਜਾਣਾ ਚਾਹੀਦਾ ਹੈ। ਲੇਕਿਨ ਜਦੋਂ ਜੰਗ ਦੇ ਹਾਲਾਤ ਬਣੇ Pakistan ਅਤੇ ਭਾਰਤ ਵਿਚਕਾਰ ਅਤੇ ਖੂਬ ਭੜਾਸ ਕੱਢੀ Pakistan ਦੇ ਕਮੇਡੀਅਨ ਕਮੇਡੀਅਨ ਲੋਕਾਂ ਨੇ ਜਿਹੜੇ ਕ੍ਰਿਕਟ ਦੇ ਵਿੱਚ ਸੀ। ਦੂਸਰੇ ਪਾਸੋਂ ਹੁਣ ਖਬਰਾਂ ਆ ਰਹੀਆਂ ਨੇ ਕਿ ਸ਼ਹਿਬਾਜ਼ ਨੂੰ ਬੜਾ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਸ਼ਹਿਬਾਜ਼ ਨੇ ਇੱਕ ਵੀ ਸ਼ਬਦ ਭਾਰਤ ਦੇ ਖਿਲਾਫ ਨਹੀਂ ਬੋਲਿਆ, ਚਾਹੇ ਉਹ Pakistan ਦੇ ਪ੍ਰਧਾਨ ਮੰਤਰੀ ਨੇ। ਉਹਨਾਂ ਨੇ ਸਗੋਂ ਆਪਣੇ ਰੋਣੇ ਰੋਏ ਕਿ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਇਸ ਕਰਕੇ ਜੰਗਬੰਦੀ ਅਤੇ ਸੀਜ਼ ਫਾਇਰ ਸਮਝੌਤਾ ਕਰਨ ਦੇ ਵਿੱਚ ਹੀ Pakistan ਦੀ ਭਲਾਈ ਹੈ, ਨਹੀਂ ਤਾਂ ਜਮਹੂਰੀਅਤ ਨੂੰ, ਆਵਾਮ ਨੂੰ ਬੜਾ ਵੱਡਾ ਝਟਕਾ ਲੱਗੇਗਾ। ਲੇਕਿਨ ਹੁਣ ਕ੍ਰਿਕਟ ਦੇ ਸਾਬਕਾ ਖਿਡਾਰੀ ਇਮਰਾਨ ਖਾਨ ਵਾਂਗੂ ਜਿਹੜੇ ਨੇ Pakistan ਦੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਤਰਥੱਲੀ ਮਚ ਗਈ ਹੈ। ਸਾਬਕਾ ਪਾਕਿਸਤਾਨੀ ਕ੍ਰਿਕਟ ਸ਼ਾਹਿਦ ਅਫਰੀਦੀ ਭਾਰਤੀ ਫੌਜ ਵੱਲੋਂ ਅੱਤਵਾਦੀਆਂ ਵਿਰੁੱਧ ਕੀਤੀ ਗਈ ਕਾਰਵਾਈ ਤੋਂ ਗੁੱਸੇ ਹਨ। ਇਹੀ ਕਾਰਨ ਹੈ ਕਿ ਉਹ ਹਰ ਰੋਜ਼ ਜ਼ਹਿਰੀਲੇ ਬਿਆਨ ਦੇ ਰਹੇ ਹਨ। ਹੁਣ ਲੋਕਾਂ ਨੂੰ ਲੱਗ ਪਿਆ ਹੈ ਲੱਗਣ ਲੱਗ ਪਿਆ ਹੈ ਕਿ ਅਜਿਹਾ ਸਿਰਫ ਰਾਜਨੀਤੀ ਵਿੱਚ ਕਰੀਅਰ ਬਣਾਉਣ ਲਈ ਕਰ ਰਹੇ ਹਨ। ਸੋਸ਼ਲ ਮੀਡੀਆ ਯੂਜ਼ਰ ਕਹਿ ਰਹੇ ਹਨ ਕਿ ਉਹ ਅਗਲਾ ਇਮਰਾਨ ਖਾਨ ਬਣਨਾ ਚਾਹੁੰਦੇ ਹਨ ਅਤੇ Pakistan ਦਾ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਹਨ। ਦੱਸ ਦਈਏ ਕਿ ਸ਼ਾਹਿਦ ਅਫਰੀਦੀ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਲਈ ਭਾਰਤੀ ਫੌਜ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਇਸ ਅੱਤਵਾਦੀ ਹਮਲੇ ਵਿੱਚ ਛੱਬੀ ਲੋਕ ਮਾਰੇ ਗਏ ਸਨ। ਇਸ ਤੋਂ ਬਾਅਦ ਅਫਰੀਦੀ ਲਗਾਤਾਰ ਭਾਰਤ ਦੇ ਵਿਰੁੱਧ ਜ਼ਹਿਰੀਲੇ ਬਿਆਨ ਦੇ ਰਹੇ ਹਨ। ਉਸ ਤੋਂ ਲਗਾਤਾਰ ਐਤਵਾਰ ਨੂੰ ਕਰਾਚੀ ਵਿੱਚ ਯੌਮ ਏ ਤਸ਼ਕੁਰ ਰੈਲੀ ਵਿੱਚ ਬੋਲਦੇ ਹੋਏ ਸਾਬਕਾ ਕ੍ਰਿਕਟ ਕਪਤਾਨ Pakistan ਦੇ ਹਥਿਆਰਬੰਦ ਸੈਨਾਵਾਂ ਦੀ ਜਵਾਬੀ ਕਾਰਵਾਈ ਦੀ ਪ੍ਰਸ਼ੰਸਾ ਕੀਤੀ। ਉਹਨਾਂ ਨੇ ਇੱਕ ਹੋਰ ਝੂਠਾ ਦਾਅਵਾ ਕੀਤਾ ਕਿ ਭਾਰਤੀ ਫੌਜ ਦੇ ਆਪਰੇਸ਼ਨ ਸਿੰਦੂਰ ਵਿੱਚ ਮਾਸੂਮ ਬੱਚਿਆਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ, ਜਦੋਂ ਕਿ ਭਾਰਤ ਨੇ ਸਿਰਫ Pakistan ਦੁਆਰਾ ਪਾਲੇ ਜਾ ਰਹੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ। ਅਫਰੀਦੀ ਨੇ ਕਿਹਾ, ਅੱਜ ਅਸੀਂ ਸਾਰੇ ਸ਼ਾਂਤੀ ਲਈ ਇਕਜੁੱਟ ਹੋਏ ਹਾਂ। ਸਾਡਾ ਦੇਸ਼ ਸਾਨੂੰ ਸ਼ਾਂਤੀ ਸਿਖਾਉਂਦਾ ਹੈ। ਜੋ ਲੋਕ ਬਿਨਾਂ ਸਬੂਤਾਂ ਸਬੂਤ ਦੇ ਸਾਡੇ ਦੇਸ਼ ਉੱਤੇ ਦੋਸ਼ ਲਗਾਉਂਦੇ ਹਨ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਲੰਮੇ ਸਮੇਂ ਤੋਂ ਅੱਤਵਾਦ ਦਾ ਸ਼ਿਕਾਰ ਹੋਏ ਹਾਂ। ਅਸੀਂ ਆਪਣੇ ਅੱਸੀ, ਨੱਬੇ ਜਾਂ ਕਿ ਇੱਥੋਂ ਤੱਕ ਕਿ ਹਜ਼ਾਰ ਲੋਕਾਂ ਨੂੰ ਗਵਾ ਦਿੱਤਾ ਹੈ। ਤੁਸੀਂ ਬਿਨਾਂ ਕਿਸੇ ਜਾਂਚ ਦੇ ਦਸ ਮਿੰਟਾਂ ਦੇ ਅੰਦਰ Pakistan ਤੇ ਕਿਵੇਂ ਦੋਸ਼ ਲਗਾ ਸਕਦੇ ਹੋ? ਯਾਨੀ ਕਿ ਇਸ ਤਰ੍ਹਾਂ ਦੀਆਂ ਟਿੱਪਣੀਆਂ Pakistan ਦੇ ਸਾਬਕਾ ਕ੍ਰਿਕਟ ਕ੍ਰਿਕਟਰ ਸ਼ਾਹਿਦ ਅਫਰੀਦੀ ਵੱਲੋਂ ਕੀਤੀਆਂ ਜਾ ਰਹੀਆਂ ਨੇ। ਕ੍ਰਿਕਟ ਦੇ ਇੱਕ ਬੜੇ ਮੰਨੇ ਅਤੇ ਪਰਮੰਨੇ ਖਿਡਾਰੀ ਰਹਿ ਚੁੱਕੇ ਨੇ, ਬੜੇ ਰਿਕਾਰਡ ਉਹਨਾਂ ਦੇ ਨਾਂ ਤੇ ਨੇ। ਜਿਵੇਂ ਅਸੀਂ ਪਹਿਲਾਂ ਕਿਹਾ, ਜਿਵੇਂ ਇਤਫਾਕ ਠਾਕਰ ਹੋ ਗਿਆ, ਹੋਰ ਕਈ ਜਿਹੜੇ ਕਮੇਡੀਅਨ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਜਿਹੜੇ ਪਹਿਲਗਾਮ ਤੇ ਹਮਲਾ ਹੋਇਆ ਹੈ, ਉਸ ਦਾ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ ਭਾਰਤ ਸਰਕਾਰ ਨੂੰ। ਇੱਧਰ ਯੂਜ਼ਰ ਲਿਖਦੇ ਨੇ ਕਿ ਸ਼ਾਹਿਦ ਅਫਰੀਦੀ ਸ਼ਹਿਬਾਜ਼ ਜੋ ਮੌਜੂਦਾ ਪ੍ਰਧਾਨ ਮੰਤਰੀ ਨੇ Pakistan ਦੇ, ਉਹਨਾਂ ਦਾ ਪੱਤਾ ਸਾਫ਼ ਕਰਕੇ ਖੁਦ ਜਿਹੜੇ ਨੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ। ਉਹ ਬਣਨਾ ਚਾਹੁੰਦੇ ਨੇ Pakistan ਦਾ ਦੂਜਾ ਇਮਰਾਨ ਖਾਨ। ਇਸ ਨੂੰ ਲੈ ਕੇ ਫਿਰ ਦੁਬਾਰਾ ਤਰਥੱਲੀ ਮਚ ਗਈ ਹੈ। ਤਖਤਾ ਪਲਟਣ ਦੀਆਂ ਕੋਸ਼ਿਸ਼ਾਂ ਜਾਰੀ ਜਾਰੀ ਨੇ Pakistan ਦੇ ਵਿੱਚ। ਧੰਨਵਾਦ।